ਇਕੱਠੇ ਹੋਵਾਂਗੇ ਤਾਂ ਬਚ ਜਾਂਗੇ। ਹੁਣ ਇਹ ਕਹਿੰਦੇ ਵੀ ਰੋਪੜ ਤੋਂ ਲੱਗ ਕੇ ਨਹੀਂ ਬਠਿੰਡੇ ਤੱਕ ਇਹਦੀ ਲੀਕੇਜ ਪਹਿਲੇ ਬੰਦ ਕਰਨੀ ਆ। ਉਹ ਭਰਾਵੋ, ਜਿੱਦਣ ਸਾਡੇ ਇੱਥੇ 700 ਬੋਰ ਕਰਕੇ ਵੱਡੇ ਵੱਡੇ ਟਿਊਬਵੈੱਲ ਲਾ ਕੇ ਇਸੇ ਨਹਿਰ ਦੇ ਵਿੱਚ ਪਾਣੀ ਪਾਣ ਲੱਗੇ ਸੀ ਚਾਰ ਮੁੱਖ ਮੰਤਰੀ ਆ ਕੇ ਅਲੱਗ-ਅਲੱਗ ਸਟੇਟਾਂ ਤੋਂ, ਠੀਕ ਆ, ਉਦੋਂ ਨਹੀਂ ਸੀ ਇਹਨਾਂ ਨੂੰ ਲੀਕੇਜ ਦਿਖਦੀ। ਚਾਰ ਮੁੱਖ ਮੰਤਰੀ ਆਏ ਆਪਣੇ ਰੈਸਟ ਹਾਊਸ ਇੱਥੇ ਨਾਲ ਹੀ ਉੱਥੇ ਠੀਕ ਪੱਥਰ ਲੱਗਿਆ ਹੁੰਦਾ ਸੀ, ਉੱਥੇ ਬਜ਼ੁਰਗਾਂ ਨੇ ਦੇਖਿਆ ਹੋਊਗਾ। ਸਾਡੀ ਧਰਤੀ ਦਾ ਤਾਂ ਪਹਿਲਾਂ ਉਹ ਟਿਊਬਵੈੱਲਾਂ ਨੇ ਪਾਣੀ ਡੂੰਘਾ ਕੀਤਾ ਆ। ਮਹਿਕਮਾ ਚੱਲਦਾ ਰਿਹਾ ਰਾਮਪੁਰ ਦੇ ਨਾਲ ਹੀ ਸੀਗਾ ਉਹਨਾਂ ਦਾ ਦਫ਼ਤਰ। 700 ਟਿਊਬਵੈੱਲ ਲਾਏ ਸਾਡੇ ਇਲਾਕੇ ਦੇ ਵਿੱਚ, ਚਾਹੇ ਉਹ ਨਹਿਰ ਦੇ ਇੱਧਰਲੇ ਪਾਸੇ ਸੱਜੇ ਪਾਸੇ ਹੋ ਜਾਣ, ਚਾਹੇ ਖੱਬੇ ਪਾਸੇ ਹੋ ਜਾਣ, ਉਹ ਇਸੇ ਨਹਿਰ ਦੇ ਵਿੱਚ ਪਾਣੀ ਪਾ ਕੇ ਅੱਗੇ ਭੇਜਿਆ ਜਾਂਦਾ ਸੀ। ਉਦੋਂ ਨਹੀਂ ਸੀ ਇਹਨਾਂ ਨੂੰ ਦੇਖਦਾ ਬਈ ਇਹਦੀ ਮਤਲਬ ਕਿ ਅਸੀਂ ਪਾਣੀ ਦੀ ਜਿਹੜੀ ਕੰਪੈਸਿਟੀ ਆ ਵਧਾਈਏ। ਉਹ ਚਾਰ ਮੁੱਖ ਮੰਤਰੀ ਇਹ ਵੀ ਤਾਂ ਕਹਿ ਸਕਦੇ ਸੀ ਨਾ ਵੀ ਇਸ ਜ਼ਮੀਨ ਤੋਂ ਪਾਣੀ ਕੱਢਣ ਦੀ ਬਜਾਏ ਪਿੱਛੋਂ ਮਤਲਬ ਕਿ ਇਹਦਾ ਕੰਪੈਸਿਟੀ ਆਪਾਂ ਵਧਾਈਏ। ਆਏ ਸਾਲ ਕੁਝ ਨਾ ਕੁਝ ਸੋਚਦੇ ਰਹਿੰਦੇ ਆ ਵੀ ਤੁਹਾਡੇ ਕੋਲ ਕਿੰਨੇ ਇਹਨਾਂ ਨੇ ਇਹ ਚੀਜ਼ਾਂ ਖੋਹੀਆਂ ਨੇ।
ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ ਭਰਾਵੋ, ਭਰਾਵੋ, ਇੱਕ ਮੇਨ ਮੈਂ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ, ਮੈਂ ਨਿਰਮਾਣ ਬਾਰੇ ਪਹਿਲਾਂ ਵੀ ਗੱਲ, ਜਿਹੜੀ ਰਾਜਨੀਤੀ ਹੈ ਨਾ ਜੀ, ਇਹਦੇ 'ਚ ਕੋਈ ਵੀ ਹੋਵੇ ਕਿਸੇ ਦਾ ਸਕਾ ਨਹੀਂ, ਉਹ ਆਪਣਿਆਂ ਦਾ ਵੀ ਨਹੀਂ ਸਕਾ ਹੁੰਦਾ ਤੇ ਸਾਡਾ ਤਾਂ ਉਹਨਾਂ ਨੇ ਕਿੱਥੋਂ ਹੋਣਾ। ਆ ਜਿਹੜੇ ਧਰਨੇ ਲੱਗਦੇ ਆ, ਇਹਨਾਂ ਦੀ ਜੜ ਬੰਨੀ ਗਈ ਆ 1951 ਦੇ ਵਿੱਚ। 50 ਦੇ ਵਿੱਚ ਸਾਡਾ ਸੰਵਿਧਾਨ ਲਾਗੂ ਹੋਇਆ। ਆ ਥੋੜੀ ਦੇਰ ਪਹਿਲਾਂ ਵੀਰ ਨੇ ਕੀਤੀ ਸੀ ਮਜ਼ਦੂਰਾਂ ਦੀ, ਮਜ਼ਦੂਰਾਂ ਤੋਂ ਹੀ ਮੈਂ ਸ਼ੁਰੂ ਕਰਦਾ ਕਿ ਮਜ਼ਦੂਰ ਆਪਣੀ ਦਿਹਾੜੀ ਦਾ ਮੁੱਲ ਲੈਣ ਵਾਸਤੇ, ਸਹੀ ਮੁੱਲ ਲੈਣ ਵਾਸਤੇ ਕੋਰਟ ਨਹੀਂ ਜਾ ਸਕਦਾ। ਜੇ ਅਸੀਂ ਕੋਰਟ ਨਹੀਂ ਜਾ ਸਕਦੇ, ਰਾਸ਼ਟਰਪਤੀ ਨਹੀਂ ਸਾਡੀ ਸੁਣੂਗਾ, ਪ੍ਰਧਾਨ ਮੰਤਰੀ ਨਹੀਂ ਸਾਡੀ ਸੁਣੂਗਾ, ਤਾਂ ਫਿਰ ਸੜਕਾਂ ਤੋਂ ਸਿਵਾਏ ਸਾਡੇ ਕੋਲ ਹੋਰ ਰਾਹ ਕੀ ਆ? ਤਾਂ ਉਸ ਤਰ੍ਹਾਂ ਹੀ ਕਿਸਾਨ ਨੂੰ, ਕਿਸਾਨ ਦੀ ਜ਼ਮੀਨ ਅਕਵਾਇਰ ਕਰ ਲੈ ਸਰਕਾਰ।
ਤੁਸੀਂ ਇਹ ਦੱਸੋ ਕਿ ਆਪਣੇ ਪੁਆਇੰਟ ਆਫ View ਤੋਂ ਸਹੀ ਹੋ, ਕਿਸਾਨ ਆਪਣੇ ਪੁਆਇੰਟ ਆਫ View ਤੋਂ। ਤੁਸੀਂ ਨਿਊਟਰਲ ਸੋਚ ਕੇ ਦੇਖੋ, ਬੀਇੰਗ ਨਿਊਟਰਲ, ਵੀ ਦੋਨਾਂ ਦੀ ਜੇ ਤੁਸੀਂ ਦੇਖੋ, ਇਹਦਾ ਕੋਈ ਆਲਟਰਨੇਟਿਵ ਕੱਢੋ ਵੀ ਚਾਹੇ ਇਹਨੂੰ ਬੈੱਡ ਨੂੰ ਕੰਕਰੀਟ ਕਰਨਾ, ਤੁਸੀਂ ਇਹਦੇ ਉੱਤੇ ਜਿਵੇਂ ਪੱਥਰ ਲਾ ਕੇ ਉੱਤੇ ਲੋਹੇ ਦਾ ਜਾਲ ਆ ਜਾਂਦਾ, ਇਹਦਾ ਸੀਵਰੇਜ ਵੀ ਰਹੂਗੀ ਤੇ ਤੁਹਾਡਾ ਕੰਮ ਵੀ ਹੋ, ਇਹੋ ਜਿਹਾ ਕੰਮ ਵੀ ਹੋ ਸਕਦਾ। ਨੈਸੈਸਰੀ ਤਾਂ ਨਹੀਂ ਹੈ ਵੀ ਕੰਕਰੀਟ ਹੀ ਔਰ ਇਹ ਹੈ।
ਐਕਸੀਅਨ ਸਾਹਿਬ, ਜਿਹੜੀ ਆਪਣੀ ਅੱਜ ਗੱਲਬਾਤ ਹੋਈ ਹੈ ਜੀ ਧਰਨਾਕਾਰੀਆਂ ਦੇ ਨਾਲ, ਇਸ ਪੁਆਇੰਟ ਦੇ ਉੱਤੇ ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਦੇਖੋ, ਐਵੇਂ ਹੈ ਜੀ, ਇਹ ਸਰਹੰਦ ਕਨਾਲ ਜਿਹੜੀ, ਜਿਹਦੀ ਪੁਰਾਣੀ ਕਪੈਸਿਟੀ 12,625 ਕਿਊਸਿਕ ਸੀ, ਆਪਾਂ ਉਹਨੂੰ ਐਨਹਾਂਸ ਕਰਕੇ, ਕਪੈਸਿਟੀ ਵਧਾ ਕੇ 15,500 ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਨਾਲ ਪੰਜਾਬ ਦਾ, ਸਿਰਫ ਤੇ ਸਿਰਫ ਪੰਜਾਬ ਦਾ 9.5 ਲੱਖ ਏਕੜ ਨਵਾਂ ਜਿਹੜਾ ਜਿਹਨੂੰ ਨਹੀਂ ਪਾਣੀ ਲੱਗ ਸਕਦਾ, ਉਹਨੂੰ ਨਵੇਂ ਨੂੰ ਪਾਣੀ ਲੱਗਦਾ ਹੋ ਜਾਊਗਾ ਜੀ। ਸੋ ਇਹ ਪੂਰੇ ਪੰਜਾਬ ਲਈ ਇੱਕ ਬੈਨੀਫਿਟ ਵਾਲੀ ਚੀਜ਼ ਹੈ। ਦੂਸਰਾ ਜਿਹੜਾ ਇਹਨਾਂ ਲੋਕਲ ਜ਼ਿਮੀਂਦਾਰਾਂ ਦਾ ਜਿਹੜਾ ਖਦਸ਼ਾ ਹੈ ਵੀ ਰੀਚਾਰਜਿੰਗ ਇਹਦੇ ਨਾਲ ਘਟ ਸਕਦੀ ਹੈ, ਉਹਦੇ ਬਾਰੇ ਮੇਰਾ ਇਹ ਕਹਿਣਾ ਹੈ ਕਿ ਇਹ ਅਸੀਂ ਆਲਰੇਡੀ ਅਸੀਂ ਨਾ ਜੀ ਇਹ ਪ੍ਰੋਜੈਕਟ ਨੂੰ ਰੀਚਾਰਜਿੰਗ ਨੂੰ ਧਿਆਨ 'ਚ ਰੱਖ ਕੇ ਹੀ ਪ੍ਰਿਪੇਅਰ ਕੀਤਾ ਸੀਗਾ। ਇਹ ਸਾਡੇ ਉੱਪਰਲੇ ਉੱਚ ਜਿਹੜੀ ਕਮੇਟੀਆਂ ਚੀਫਾਂ ਦੀ, ਉਹਦੇ ਨਾਲ ਤੇ ਫਿਰ ਟੈਕਨੀਕਲ ਐਡਵਾਈਜ਼ਰ ਟੂ ਸੀਐਮ, ਉਹਨਾਂ ਕੋਲ ਵੀ ਜਾਂਦਾ ਜੀ ਇਹ ਵੈਟਿੰਗ ਲਈ, ਟੈਕਨੀਕਲੀ ਵੈਟਿੰਗ ਲਈ। ਉਹ ਇਸ ਚੀਜ਼ ਨੂੰ ਧਿਆਨ 'ਚ ਰੱਖਿਆ ਗਿਆ ਵੀ ਰੀਚਾਰਜਿੰਗ ਨਾ ਘਟੇ। ਇਹਦੇ ਲਈ ਇਹਦਾ ਜਿਹੜਾ ਥਰੂ ਆਊਟ ਕਿਤੇ ਵੀ ਬੈੱਡ ਨਹੀਂ ਪੱਕਾ ਕੀਤਾ ਜਾ ਰਿਹਾ ਤੇ ਜਿਹੜੀ ਰੀਚਾਰਜਿੰਗ ਹੈ ਉਹ ਬੈੱਡ ਤੋਂ ਹੀ ਹੁੰਦੀ ਹੈ ਮੈਕਸਿਮਮ। ਤੇ ਇਹਨੂੰ ਕੈਲਕੂਲੇਟ ਵੀ ਕੀਤਾ ਬਈ ਜਿਹੜੀ ਰੀਚਾਰਜਿੰਗ ਪਹਿਲਾਂ ਜਿਹੜੀ ਹੁੰਦੀ ਸੀਗੀ, ਉਹ 446 ਕਿਊਸਿਕ ਦੀ ਹੁੰਦੀ ਸੀ ਪਹਿਲਾਂ ਨਹਿਰ ਦਾ, 12,625 ਕਿਊਸਿਕ ਦੀ ਜਦੋਂ ਕਪੈਸਿਟੀ ਚੱਲਦੀ ਸੀ, ਤੇ ਜਦੋਂ ਹੁਣ ਇਹ 15,500 ਕਿਊਸਿਕ ਨਾਲ ਚੱਲੂਗੀ ਨਹਿਰ, ਤਾਂ ਉਹ ਰੀਚਾਰਜਿੰਗ ਜਿਹੜੀ ਸੀਪੇਜ ਨਾਲ ਰੀਚਾਰਜਿੰਗ ਹੋਣੀ ਹੈ, ਉਹ ਵੱਧ ਕੇ 465 ਕਿਊਸਿਕ ਹੋ ਜਾਣੀ ਹੈ। ਸੋ ਇਹ ਇੱਕ ਧਾਰਨਾ ਜਿਹੜੀ ਬਣ ਗਈ ਹੈ, ਮੈਂ ਇਹਦੇ ਬਾਰੇ ਸਪਸ਼ਟ ਵੀ ਕਰਨਾ ਚਾਹੁੰਦਾ, ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਰੀਚਾਰਜਿੰਗ ਘਟ ਨਹੀਂ ਰਹੀ, ਰੀਚਾਰਜਿੰਗ ਸਗੋਂ ਵਧੂਗੀ, ਕਿਉਂਕਿ ਪਾਣੀ ਦਾ ਜਿਹੜਾ ਲੋਡ ਹੈ, ਵਾਟਰ ਲੋਡ, ਉਹ ਵੀ ਵੱਧ ਜਾਣਾ, ਕੁਆਂਟਮ ਵਾਟਰ ਵੱਧ ਜਾਣਾ ਹੈ ਤੇ ਬੈੱਡ ਜਿਹੜਾ ਇਹਦਾ ਬੈੱਡ ਚੌੜਾ ਹੋ ਰਿਹਾ, ਉਹਦੇ ਨਾਲ ਰੀਚਾਰਜਿੰਗ ਵਧੇਗੀ।
ਸਰ, ਤੁਸੀਂ ਇੱਕ ਬੈੱਡ ਦਾ ਜ਼ਿਕਰ ਕਰ ਰਹੇ ਹੋ, ਇਹ ਬੈੱਡ ਦੇ ਬਾਰੇ ਥੋੜਾ ਡਿਟੇਲ ਚ ਦੱਸੋਗੇ? ਆਪਾਂ ਬੈੱਡ ਕਿਸ ਚੀਜ਼ ਨੂੰ ਕਹਿੰਦੇ ਆ ਜੀ?
ਬੈੱਡ ਜੀ ਜਿਹੜਾ ਨਹਿਰ ਦਾ ਤੱਲਾ ਹੁੰਦਾ, ਤਲੇ ਨੂੰ ਆਪਾਂ ਬੈੱਡ ਕਹਿੰਦੇ ਆ ਜੀ, ਤੇ ਜਿਹੜੀਆਂ ਸਾਈਡਾਂ ਹੁੰਦੀਆਂ ਉਹਨੂੰ ਸਾਈਡਾਂ ਕਹਿੰਦੇ ਆ ਜੀ, ਜਿਹੜੀਆਂ ਬੈਂਕ ਨੇ ਅੰਦਰਲੀਆਂ ਸਲੋਪਾਂ।
ਸਰ, ਆਪਣੇ ਵੱਲੋਂ ਅੰਕੜਿਆਂ ਦੇ ਨਾਲ ਜਵਾਬ ਦਿੱਤੇ ਗਏ ਨੇ ਜੀ ਧਰਨਾਕਾਰੀਆਂ ਨੂੰ ਜੀ?
ਬਿਲਕੁਲ ਅੰਕੜਿਆਂ ਨਾਲ ਜਵਾਬ ਦਿੱਤਾ ਗਿਆ ਜੀ। ਜਿਹੜੀ ਉਹਨਾਂ ਦੀ ਕੁਐਰੀ ਸੀਗੀਆਂ, ਉਹਨਾਂ ਨੂੰ ਪਹਿਲਾਂ ਜਿਹੜੇ ਸਾਇੰਟੀਫਿਕ ਫਾਰਮੂਲੇ ਆਪਣੇ ਪਹਿਲਾਂ ਦੇ ਬਣੇ ਹੋਏ ਆ ਫਲੂਇਡ ਮਕੈਨਿਕਸ ਦੇ ਜਾਂ ਸੋਇਲ ਮਕੈਨਿਕਸ ਦੇ, ਉਹਦੇ ਆਧਾਰ ਤੇ ਉਹਨੂੰ ਕੈਲਕੂਲੇਟ ਕਰਕੇ ਤਾਂ ਹੀ ਇਹ ਗੱਲਾਂ ਮੈਂ ਅੰਕੜਿਆਂ ਦੇ ਆਧਾਰ ਤੇ ਦੱਸੀਆਂ ਨੇ ਜੀ।
ਸਰ, ਧਰਨਾਕਾਰੀਆਂ ਵੱਲੋਂ ਵੀ ਕੋਈ ਅੰਕੜੇ ਦਿੱਤੇ ਗਏ ਨੇ ਜੀ ਆਪਾਂ ਨੂੰ?
ਧਰਨਾਕਾਰੀਆਂ ਵੱਲੋਂ ਕੋਈ ਅੰਕੜੇ ਨਹੀਂ ਦਿੱਤੇ ਗਏ, ਉਹਨਾਂ ਵੱਲੋਂ ਸਿਰਫ ਆਪਣਾ ਇੱਕ ਖਦਸ਼ਾ ਜਤਾਇਆ ਜਾ ਰਿਹਾ ਵੀ ਇਦਾਂ ਹੋ ਸਕਦਾ ਹੈ।
ਸਰ, ਆਪਾਂ ਕਿੰਨੀ ਕੋਸ਼ਿਸ਼ ਕੀਤੀ ਹੈ ਜੀ ਸੈਟੀਸਫਾਈ ਕਰਨ ਵਾਸਤੇ ਜੀ?
ਆਪਾਂ ਲਗਾਤਾਰ ਉਹਨਾਂ ਨੂੰ ਸੈਟੀਸਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਾਫੀ ਉਮੀਦ ਤੱਕ ਲੋਕੀ ਪੈਸੀਫਾਈ ਹੋ ਵੀ ਗਏ ਆ। ਫਿਰ ਵੀ ਜੇਕਰ ਕੋਈ ਉਹਨਾਂ ਦਾ ਰਹਿੰਦਾ ਹੋਇਆ ਕੋਈ ਹਜੇ ਕਲੈਰੀਫਾਈ ਕਰਨ ਵਾਲੀ ਚੀਜ਼ ਤਾਂ ਕਰ ਵੀ ਦਿੱਤੀ ਜਾਊਗੀ ਤੇ ਇਹਨੂੰ ਬੈਟਰਮੈਂਟ ਲਈ ਆਪਾਂ ਹੋਰ ਵੀ ਕੋਸ਼ਿਸ਼ ਕਰਦੇ ਰਹਾਂਗੇ।
ਸਰ, ਧਰਨਾਕਾਰੀਆਂ ਨਾਲ ਕਿੰਨੇ ਸਮੇਂ ਤੋਂ ਗੱਲਬਾਤ ਚੱਲ ਰਹੀ ਹੈ ਜੀ ਆਪਣੀ?
ਧਰਨਾਕਾਰੀਆਂ ਨਾਲ ਤਕਰੀਬਨ 4 ਕੁ ਤਰੀਕ ਤੋਂ ਗੱਲ ਚੱਲ ਰਹੀ ਹੈ, 3-4 ਹਾਂਜੀ, 4 ਜਨਵਰੀ ਤੋਂ।
4 ਜਨਵਰੀ ਤੋਂ ਹੈ ਜੀ? ਅੱਛਾ, ਯਾਨੀ ਆਪਾਂ ਕਹਿ ਸਕਦੇ ਹਾਂ ਵੀ 4-5 ਦਿਨ ਹੋ ਗਏ ਜੀ।
ਹਾਂਜੀ, ਧਰਨਾਕਾਰੀਆਂ ਨਾਲ ਪਹਿਲਾਂ ਉੱਥੇ ਸਮਰਾਲੇ ਆਫਿਸ, ਐਸਡੀਐਮ ਸਾਹਿਬ ਦੇ ਆਫਿਸ ਵੀ ਮੀਟਿੰਗ ਹੋਈ ਸੀ। ਉੱਥੇ ਇੱਕ ਵਾਰੀ ਸਾਰੇ ਸੈਟੀਸਫਾਈ ਵੀ ਹੋ ਗਏ ਸੀ, ਪਰੰਤੂ ਫਿਰ ਦੁਬਾਰਾ ਕਈਆਂ ਦੇ ਮਨ 'ਚ ਵਿਚਾਰ ਆ ਜਾਂਦਾ, ਉਹ ਆ ਗਏ ਸੀਗੇ, ਤਾਂ ਉਹਨਾਂ ਨੂੰ ਵੀ ਤਸੱਲੀ ਉਹਨਾਂ ਦੀ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਰਕ ਦੇ ਆਧਾਰ ਤੇ ਗੱਲਾਂ ਦੱਸੀਆਂ ਗਈਆਂ ਨੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਮਰਾਲੇ ਸੈਟੀਸਫਾਈ ਕੀਤਾ ਗਿਆ ਜੀ ਧਰਨਾਕਾਰੀਆਂ ਨੂੰ, ਉੱਥੇ ਕਿਹਨਾਂ ਪੁਆਇੰਟਸ ਦੇ ਉੱਪਰ ਕਿਵੇਂ ਸੈਟੀਸਫਾਈ ਹੋਏ ਨੇ ਜੀ ਧਰਨਾਕਾਰੀ?
ਹਾਂਜੀ। ਉੱਥੇ ਵੀ ਸੇਮ ਪੁਆਇੰਟ ਸੀਗੇ ਜੀ, ਉਹਨਾਂ ਨੂੰ ਵੀ ਇਹੀ ਖਦਸ਼ਾ ਸੀ ਰੀਚਾਰਜਿੰਗ ਘਟਣ ਦਾ। ਉਹਨਾਂ ਨੂੰ ਵੀ ਇਹ ਸਮਝਾਈ ਗਈ ਗੱਲ ਵੀ ਰੀਚਾਰਜਿੰਗ ਨਹੀਂ ਘਟ ਰਹੀ, ਪਾਣੀ ਵੱਧ ਰਿਹਾ, ਤਾਂ ਰੀਚਾਰਜ ਨਾਲੇ ਬੈੱਡ ਵੀ ਚੌੜਾ ਹੋ ਰਿਹਾ, ਇਹਦੇ ਨਾਲ ਰੀਚਾਰਜਿੰਗ ਘਟ ਨਹੀਂ ਰਹੀ ਹੈਗੀ ਤੇ ਇਹਦੇ 'ਚ ਪੂਰੇ ਪੰਜਾਬ ਦਾ ਹੀ ਫਾਇਦਾ ਵਾ। ਇਸ ਗੱਲ ਦੇ ਤਰਕ ਤੇ ਉਹ ਸੈਟੀਸਫਾਈ ਹੋ ਗਏ ਸੀ।
ਸਰ, ਫਿਰ ਧਰਨਾਕਾਰੀਆਂ ਦੀ ਉੱਥੋਂ ਦੇ ਧਰਨਾਕਾਰੀਆਂ ਨਾਲ ਗੱਲਬਾਤ ਕਰਾਉਣੀ ਚਾਹੀਦੀ ਸੀ ਆਪਾਂ ਨੂੰ, ਕੋਈ ਉਹਨਾਂ ਦੇ ਲਿਖਤੀ ਰੂਪ 'ਚ ਜੋ ਵੀ ਆਪਣਾ ਰਾਜੀਨਾਮਾ ਹੋਇਆ ਜੀ ਸਰ, ਉਹ ਦਿਖਾਉਣਾ ਚਾਹੀਦਾ ਸੀ।
ਉਹ ਰਾਜੀਨਾਮਾ ਜਿਹੜਾ ਨਾ ਜੀ, ਇੱਕ ਜਿਵੇਂ ਆਪਾਂ ਹੁਣ ਬਾਈਟ ਕਰ ਰਹੇ ਹਾਂ, ਇਸ ਕਿਸਮ ਦੀ ਬਾਈਟ ਦੇ ਵਿੱਚ ਹੋਇਆ ਸੀਗਾ ਤੇ ਉਹ ਇਹਨਾਂ ਨੂੰ ਉਹਦੇ ਬਾਰੇ ਵੀ ਇਹਨਾਂ ਨੂੰ ਜਾਣੂ ਕਰਾਇਆ ਗਿਆ।
ਸਰ, ਹੁਣ ਅੱਜ ਜਿਹੜੀ ਆਪਣੀ ਇੱਥੇ ਪੁਲਿਸ ਸਟੇਸ਼ਨ ਦੋਰਾਹਾ ਵਿਖੇ ਸਾਰੀ ਗੱਲਬਾਤ ਹੋਈ ਹੈ, ਇਹਦਾ ਨਿਚੋੜ ਕੀ ਨਿਕਲਿਆ ਜੀ?
ਦੇਖੋ ਜੀ, ਨਿਚੋੜ ਇਹਦਾ ਐਵੇਂ ਹੈ ਕਿ ਕੋਈ ਵੀ ਮੀਟਿੰਗ ਜਿਹੜੀ ਆ ਅਸਰਦਾਰ ਆਪਾਂ ਨਹੀਂ ਹੋਈ ਇਦਾਂ ਨਹੀਂ ਕਹਿ ਸਕਦੇ। ਇਹਦੇ ਨਾਲ ਲੋਕਾਂ ਦੇ ਮਨ ਤੇ ਪ੍ਰਭਾਵ ਤਾਂ ਜ਼ਰੂਰ ਪਿਆ ਵਾ। ਜਿਹੜੇ ਧਰਨਾਕਾਰੀ ਆਏ ਸੀ, ਉਹ ਕਾਫੀ ਹੱਦ ਤੱਕ ਇਸ ਗੱਲ ਨੂੰ ਸਮਝ ਵੀ ਗਏ ਆ ਤੇ ਮੈਂ ਫੇਰ ਦੁਬਾਰਾ ਅਪੀਲ ਕਰੂੰਗਾ ਲੋਕਾਂ ਨੂੰ ਵੀ ਇਹ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਜਾ ਰਿਹਾ ਪੰਜਾਬ ਦੇ ਸਾਰੇ ਕਿਸਾਨਾਂ ਦੀ ਭਲਾਈ ਲਈ ਤੇ ਇਹਨੂੰ ਪੋਜ਼ਿਟਿਵਲੀ ਇਸ ਗੱਲ ਨੂੰ ਲੈ ਕੇ ਫੇਰ ਦੁਬਾਰਾ ਵਿਚਾਰ ਕਰਨਾ ਚਾਹੀਦਾ ਹੈ।
ਸਰ, ਇੱਕ ਨਦੀ ਨਹਿਰ ਦੇ ਬਾਰੇ ਪੁੱਛਣਾ ਚਾਹੁੰਦੇ ਹਾਂ ਸਰ, ਕਿੰਨੀ ਲੰਬਾਈ ਦੇ ਵਿੱਚ ਨਹਿਰ ਜਿਹੜੀ ਆ ਪੱਕੀ ਹੋ ਰਹੀ ਹੈ ਜੀ?
ਇਹ ਤਾਂ ਜੀ ਦੇਖੋ, ਜਿੱਥੇ ਜਿੱਥੇ ਇਹ ਤਕਰੀਬਨ 65 ਕਿਲੋਮੀਟਰ ਲੰਬੀ ਨਹਿਰ ਹੈ, ਕਿਤੇ ਇਹ ਜਿਹੜੀ ਹੁਣ ਇੱਥੇ ਸਿਰਫ 4 ਕਿਲੋਮੀਟਰ ਦਾ ਸਟ੍ਰੈਚ ਹੈ ਜਿੱਥੇ ਸਾਨੂੰ ਜਗ੍ਹਾ ਨਹੀਂ ਮਿਲ ਰਹੀ ਚੌੜਾਈ ਦੇ ਵਿੱਚ, ਉੱਥੇ ਉਹਨੂੰ ਸਾਈਡਾਂ ਸਿਰਫ ਤੇ ਸਿਰਫ ਸਾਈਡਾਂ ਹੀ ਪੱਕੀਆਂ ਕਰ ਰਹੇ ਆ ਤੇ ਉਹਦਾ ਵੀ ਅਸਰ ਇੱਥੇ, ਕਿਉਂਕਿ ਇਹ ਪੌਂਡ ਬਣ ਜਾਂਦਾ ਇੱਥੇ ਨਹਿਰ ਦਾ, ਤਾਂ ਇੱਥੇ ਇਹਦਾ ਅਸਰ ਰੀਚਾਰਜਿੰਗ ਵੈਲੋਸਿਟੀ ਡੈਡ ਹੋਣ ਕਰਕੇ ਰੀਚਾਰਜਿੰਗ ਤੇ ਕੋਈ ਅਸਰ ਨਹੀਂ ਹੈ, ਰੀਚਾਰਜਿੰਗ ਨਹੀਂ ਘਟ ਰਹੀ ਹੈਗੀ। ਇਨਫੈਕਟ ਇਹ ਪਾਣੀ ਵਧਣ ਨਾਲ ਰੀਚਾਰਜਿੰਗ ਵਧ ਸਕਦੀ ਹੈ।
ਸਰ, ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।